ਕਿ ਆਹ ਬੈਠਾ ਤੁਹਾਡਾ ਪਿਓ, ਜੋ ਕਰਨਾ ਕਰ ਲਿਓ। ਕਿ ਆਹ ਬੈਠਾ ਤੁਹਾਡਾ ਪਿਓ, ਜੋ ਕਰਨਾ ਕਰ ਲਿਓ।
ਕਿ ਆਹ ਬੈਠਾ ਤੁਹਾਡਾ ਪਿਓ, ਜੋ ਕਰਨਾ ਕਰ ਲਿਓ।
ਜੇ ਕੋਈ ਸ੍ਰੀ ਦਰਬਾਰ ਸਾਹਿਬ ਜਾ ਕੇ ਗੋਲੀ ਚਲਾਵੇ, ਉਸ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਉਹਨੂੰ ਟੱਕਰੂੰਗਾ, ਫੋਰਗੇਟ ਕਿਸੇ ਹੋਰ ਨੂੰ। ਜੇ ਹਲੇ ਤਾਂ ਮੈਨੂੰ ਲੱਗਦਾ ਕੇਜਰੀਵਾਲ ਨੂੰ ਵਿਚਾਰੇ ਨੂੰ ਬੋਲਣੀ ਨਹੀਂ ਆਈ, ਇੱਕ ਵਾਰੀ ਉਹਨੂੰ ਵੀ ਸਿਖਾਉਣ ਦੀ ਕੋਸ਼ਿਸ਼ ਕੀਤੀ ਹੋਣੀ, ਉਹ ਤੋਂ ਨਹੀਂ ਬੋਲਿਆ ਗਿਆ, ਉਹ ਨਹੀਂ ਪੰਜਾਬੀ ਨਹੀਂ ਆ। ਬਾਕੀਆਂ ਨੇ ਤਾਂ ਮੁਸਤੈਦੀ ਦੀ ਤਾਂ ਮੈਂ ਦੇ ਤੇਰੇ ਦੀ ਲੈ ਤੇਰੇ ਦੀ ਕਰਤੀ ਸ਼ਾਮ ਨੂੰ। ਆ ਗਿਆ ਜੀ। This is Sukhbir ji security guy who's come. ਉਹ ਆ ਕੇ ਇਹਨਾਂ ਨੂੰ ਲੈ ਕੇ ਜਾ ਰਿਹਾ। That's when they go out, and this is exactly the same time when Sukhbir ਜੀ ਤੇ 9:28 ਮਿੰਟ ਤੇ ਬਾਹਰ ਗੋਲੀ ਚੱਲ ਰਹੀ ਹੈ। ਹੁਣ ਮੈਨੂੰ ਇਹ ਸਮਝਾ ਦੇਣ ਕਿ ਇਹ 3 ਟਾਇਰ ਸਿਕਿਉਰਿਟੀ, ਇੱਕ ਐਸਪੀ, ਇੱਕ ਏਆਈਜੀ, 175 ਮੁਲਾਜ਼ਮ ਕਿੱਥੇ ਸੀ? Because ਜਿਹਨੇ ਐਪਰੀਹੈਂਡ ਕੀਤਾ, ਵੇਖੋ ਇੱਕ ਹੋਰ ਝੂਠ ਕੀ ਬੁਲਾਇਆ ਗਿਆ, ਉਹ ਵੀਡੀਓ ਵਿਖਾਈ। ਉਹ ਜਸਬੀਰ ਸਿੰਘ ਜਿਹੜਾ ਹੈ ਨਾ ਜੀ, ਜਿਹਨੂੰ ਕਹਿੰਦੇ ਪੰਜਾਬ
ਏਐਸਆਈ ਜਸਵੀਰ ਸਿੰਘ ਜੀ।
ਦਿਸ
ਨੰਬਰ 1339 ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਹਿਬ ਦੇ ਨਾਲ ਡਿਊਟੀ ਕਰਦਾ ਸੀ ਜੀ। ਤੇ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਕਿ ਇੱਦਾਂ ਦੀ ਕੋਈ ਵੀ
ਇਹਦੇ ਚ ਨਾ ਇੱਕ ਪੁਆਇੰਟ ਜਿਹੜਾ ਇੰਟਰਸਟਿੰਗ ਵੇਖਣ ਵਾਲਾ ਆ, ਚਲਾਈ ਯਾਰ, ਕਿੱਧਰ ਗਿਆ? ਇਹਦੇ ਚ ਇਹਨੂੰ ਫੜ ਕੇ ਲੈ ਗਏ ਉਹਨੂੰ ਨਾਲ ਹੀ।
ASI Jasvir Singh
Stop it, stop it. ਇਹਨੂੰ ਫੜ ਕੇ ਲੈ ਗਏ ਔਰ ਇਹਨੂੰ ਉਹ ਲਾਤਾ ਜਿਹੜਾ ਤੁਹਾਡਾ ਹੁੰਦਾ ਨਾ ਸਪੀਕਰ ਜਾਂ, ਮਤਲਬ ਕੰਮ ਵੇਖੋ ਚੁਸਤੀ ਪੁਲਿਸ ਦੀ। ਉਹਦੇ ਵਿਚਾਰੇ ਐਸਆਈ ਕੋਲ ਤਾਂ ਬੰਦੂਕ ਸੀ, ਉਹਦੇ ਕੋਲ ਸਪੀਕਰ ਤਾਂ ਸਾਡੇ ਕੋਲ ਨਹੀਂ ਹੁੰਦਾ ਜਿਹੜਾ ਮਾਈਕ੍ਰੋਫੋਨ ਤੁਹਾਡਾ। ਫਿਰ ਥੱਲੇ ਇੱਕ ਵੀਡੀਓ ਬਣਾਈ ਅੰਮ੍ਰਿਤਸਰ ਸਿਟੀ, ਹੁਣ ਧਿਆਨ ਨਾਲ ਵੇਖਿਓ ਜੀ, ਚਲਾਇਓ, ਥੱਲੇ ਸਪੈਸ਼ਲੀ ਲਿਖਿਆ ਜਾ ਰਿਹਾ।
ਏਐਸਆਈ ਜਸਵੀਰ ਸਿੰਘ ਜੀ।
ਆ
ਨੰਬਰ 1339 ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਹਿਬ ਦੇ ਨਾਲ ਡਿਊਟੀ ਕਰਦਾ ਸੀ ਜੀ।
ਹੁਣ ਸੁਣਿਓ।
ਤੇ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਕਿ ਇੱਦਾਂ ਦੀ ਕੋਈ ਵੀ ਜਿਹੜੇ ਗਲਤ ਅਨਸਰ ਨੇ ਕੁਝ ਹੋ ਸਕਦਾ, ਤੇ ਉਹਦੀ ਵਜ੍ਹਾ ਕਰਕੇ ਅਸੀਂ ਪੂਰੀ ਮੁਸਤੈਦੀ 'ਚ ਖੜੇ ਸੀ ਜੀ। ਇੱਥੇ ਦਰਬਾਰ ਸਾਹਿਬ ਦੀ ਮਰਿਆਦਾ ਨੂੰ ਦੇਖ ਕੇ ਇੱਥੇ ਕਿਸੇ ਦੀ ਤਲਾਸ਼ੀ ਨਹੀਂ ਲੈ ਸਕਦੇ ਜੀ, ਕਿਸੇ ਨੂੰ ਰੋਕ ਵੀ ਨਹੀਂ ਸਕਦੇ ਜੀ। ਤੇ ਇਸ ਕਰਕੇ ਉਹ ਬੰਦੇ ਦਾ ਅਸੀਂ ਜਦੋਂ ਆਇਆ, ਮੈਂ ਮੁਸਤੈਦੀ 'ਚ ਖੜਾ ਸੀ ਜੀ, ਤੇ ਉਹ ਦੇਖ ਕੇ ਜਦੋਂ ਕੱਢਣ ਲੱਗਿਆ ਤੇ ਉਹਨੂੰ ਅਸੀਂ ਸਾਰਿਆਂ ਨੇ ਰਾਉਂਡ ਅਪ ਕਰਕੇ ਉਹਦਾ ਪਿਸਟਲ ਵੀ ਖੋਹ ਲਿਆ, ਉਹ ਬੰਦਾ ਵੀ ਗ੍ਰਿਫਤਾਰ ਕਰ ਲਿਆ ਜੀ।
ਹੁਣ ਮੈਨੂੰ ਹੁਣ ਬੜੀ ਹੁਣ ਇੰਟਰਸਟਿੰਗ ਗੱਲ ਸੁਣ ਲਿਓ ਜੀ ਪਲੀਜ਼।
ਇੱਕ ਤਾਂ ਮੁਸਤੈਦੀ ਲਫ਼ਜ਼ ਦੀ ਤਾਂ ਐਸੀ ਤੈਸੀ ਫੇਰਤੀ ਕੱਲ੍ਹ ਦੀ। ਮੁਸਤੈਦੀ 'ਚ ਇਹ ਸੀ, ਮੁਸਤੈਦੀ 'ਚ ਹੀ ਭਗਵੰਤ ਮਾਨ ਸੀ ਤੇ ਮੁਸਤੈਦੀ 'ਚ ਹੀ ਭੁੱਲਰ ਸਾਹਿਬ ਸਨ। ਮਤਲਬ ਉਹ ਐਡਾ, ਮਤਲਬ ਰਿਟਨ ਸਕ੍ਰਿਪਟ ਦਿੱਤੀ ਗਈ, ਅੰਮ੍ਰਿਤਸਰ ਪੁਲਿਸ ਪੇਸਟ ਕੀਤਾ ਗਿਆ। ਹੁਣ ਮੇਰੀ ਮੁਸਤੈਦੀ ਸੁਣ ਲਿਓ, ਰੱਬ ਹੈ ਨਾ, ਜੇ ਤੁਹਾਨੂੰ ਇੰਨਾ ਇਹਨੂੰ ਬਰੀਫ ਕੀਤਾ ਗਿਆ ਸੀ, ਜੇ ਤੁਸੀਂ ਇਹਨੂੰ ਬਰੀਫ ਕਰਤਾ ਜਸਬੀਰ ਸਿੰਘ ਨੂੰ, ਜਿਹੜਾ ਸਾਡੇ ਨਾਲ 2022 ਦਾ ਲੱਗਿਆ, 2002 ਦਾ, ਤੇ ਹਰਪਾਲ ਸਿੰਘ ਰੰਧਾਵੇ ਨੂੰ ਬਰੀਫ ਕਰਨਾ ਭੁੱਲ ਗਏ।
2002 ਦਾ।
ਇਹਦੀ ਮੁਸਤੈਦੀ ਕਿੱਥੇ ਗਈ? ਦੱਸੋ ਨਾ ਮੈਨੂੰ ਭੁੱਲਰ ਸਾਹਿਬ, ਤੁਸੀਂ ਸਾਰੇ ਮੁਸਤੈਦੀ 'ਚ ਸੀ। ਔਰ ਮੈਂ ਤੁਹਾਨੂੰ ਹੁਣ ਸਭ ਤੋਂ ਇੰਪੋਰਟੈਂਟ ਪੁਆਇੰਟ ਦੱਸਣ ਲੱਗਿਆ ਕਿ 175 ਬੰਦਿਆਂ 'ਚ ਇਹ ਜਸਬੀਰ ਸਿੰਘ ਨਹੀਂ ਆਉਂਦਾ। ਇਹਦੀ ਡਿਊਟੀ ਨਹੀਂ ਸੀ ਸੁਖਬੀਰ ਜੀ ਨਾਲ, ਇਹਦੀ ਡਿਊਟੀ ਆ ਹਰਸਿਮਰਤ ਕੌਰ ਬਾਦਲ ਨਾਲ। ਇਹ ਇੱਕ ਦਿਨ ਪਹਿਲਾਂ ਦਿੱਲੀ ਸੀ। ਦਿੱਲੀਓਂ ਬੱਚਿਆਂ ਨੇ ਇਹਨੂੰ ਕਿਹਾ that Sukhbir ji's kids told him that they call him ਭਾਜੀ or they took his name and they said ਕਿ ਤੁਹਾਨੂੰ ਵੈਸੇ ਵੀ ਗੁਰੂ ਘਰ ਦੀ ਸੇਵਾ ਕਰਨ ਦਾ ਇੰਨਾ ਤੁਹਾਨੂੰ ਚੰਗਾ ਲੱਗਦਾ ਹੈ ਤੇ ਉਹ ਪਾਪਾ ਉੱਥੇ ਸੇਵਾ ਕਰ ਰਹੇ ਆ, ਤੇ ਤੁਸੀਂ ਕਿਉਂ ਨਹੀਂ ਕੱਲ੍ਹ ਚਲੇ ਜਾਂਦੇ ਆ ਤੇ ਉੱਥੇ ਜਾ ਕੇ ਆਪਦੀ ਸੇਵਾ ਕਰ ਲਓ। ਹਾਂਜੀ, ਠੀਕ ਹੈ ਜੀ। ਔਰ ਤੁਸੀਂ ਜਾ ਕੇ ਉੱਥੇ ਸੇਵਾ ਕਰ ਲਓ। ਮਤਲਬ ਉਹ 175 ਬੰਦਿਆਂ 'ਚ ਤੈਨਾਤ ਨਹੀਂ ਸੀ, ਉਹ ਤਾਂ ਗੁਰੂ ਦੀ ਕਿਰਪਾ ਹੋ ਗਈ ਕਿ ਉਹਨੂੰ ਬੱਚਿਆਂ ਨੇ ਭੇਜਤਾ ਤੇ ਉਹ ਕੱਲ੍ਹ ਜਾ ਕੇ ਮਗਰ ਖਲੋ ਗਿਆ, ਕਿਉਂਕਿ ਤੁਸੀਂ ਇੱਕ ਦਿਨ ਪਹਿਲਾਂ ਵੇਖੋ, ਉੱਥੇ ਹੈ ਨਹੀਂ। He is not there. It was God's own ਬਖਸ਼ਿਸ਼, ਗੁਰੂ ਦੀ ਕਿਰਪਾ ਸੀ ਕਿ ਗੁਰੂ ਸਾਹਿਬ ਨੇ ਆਪ ਦੇ ਦਰ ਤੇ ਆਏ ਦੀ ਆਪ ਲਾਜ ਪੈਜ ਰੱਖਣੀ ਸੀ ਤੇ ਗੁਰੂ ਸਾਹਿਬ ਨੇ ਇਹਦੀ ਡਿਊਟੀ ਲਾਤੀ, and he is the man, I owe my life to him. ਮਤਲਬ ਅਸੀਂ ਤਾਂ ਉਹਦਾ ਜਿੰਨਾ ਸ਼ੁਕਰਾਨਾ ਕਰ ਦਈਏ ਓਨਾ ਘੱਟ ਹੈ, ਜਿਹਨੇ ਸਾਹਮਣੇ, ਤੁਸੀਂ ਮੁਸਤੈਦੀ ਵਾਲਿਆਂ ਦੀ ਮੁਸਤੈਦੀ ਵੇਖ ਲਓ, ਸੈਮੀ ਆਟੋਮੈਟਿਕ ਵੈਪਨ ਉਹਦੇ ਡੱਬ 'ਚ ਇਹਨਾਂ ਨੂੰ ਪਤਾ ਨਹੀਂ ਲੱਗਿਆ ਮੁਸਤੈਦੀਆਂ ਨੂੰ, ਸਟੇਟ ਆਫ ਅਲਰਟਨੈਸ ਕਹਿੰਦੇ ਆ। ਫਿਰ ਮੁਸਤੈਦੀ ਵਾਲਿਆਂ ਦਾ ਇਹ ਹਾਲ ਵੇਖ ਲਓ ਕਿ ਉਹਨੇ ਸੈਮੀ ਆਟੋਮੈਟਿਕ ਵੈਪਨ ਨੂੰ ਕੌਕ ਵੀ ਨਹੀਂ ਕੀਤਾ, ਉਹ ਲੋਡਡ ਹੀ ਲਿਆਇਆ, ਉਹਨੇ ਤਾਂ ਕੱਢਿਆ ਤੇ ਫਾਇਰ ਕੱਢਤਾ। ਜੇ ਜਸਬੀਰ ਸਿੰਘ ਨਾ ਹੁੰਦਾ, ਔਰ ਮੈਂ ਨਾ ਉਹਦੀ, ਇਹ ਭੁੱਲਰ ਸਾਹਿਬ ਤੁਸੀਂ ਗਲਤ ਬੰਦੇ ਨਾਲ ਅਸਲ 'ਚ ਸਿੰਗ ਫਸਾ ਲਏ। ਮੈਂ ਉਹ ਸੈਕਿੰਡ ਕਾਊਂਟ ਕੀਤੇ, ਤੁਸੀਂ ਵੀ ਕਰਿਓ। By the time he pulls out his pistol and he fires, it's not even 2 seconds or 3 seconds, ਇਹ ਤਾਂ ਵਾਪਰ ਗਿਆ। ਇਹਨਾਂ ਦੀ ਕਾਹਦੀ ਮੁਸਤੈਦੀ ਸੀ? ਔਰ ਪੰਜ ਗੋਲੀਆਂ ਹਲੇ ਉਹ ਸੈਮੀ ਆਟੋਮੈਟਿਕ ਪਿਸਟਲ 'ਚ ਰਹਿੰਦੀਆਂ ਸਨ। ਔਰ ਇਹ ਮੁਸਤੈਦੀਆਂ ਦਾ ਇਹ ਹਾਲ ਵੇਖ ਲਓ, ਮੈਂ ਪੁੱਛਣਾ ਚਾਹੁੰਦਾ, ਇਹ ਸੈਮੀ ਆਟੋਮੈਟਿਕ ਵੈਪਨ 9 mm It's illegal. ਤੁਸੀਂ ਰੱਖ ਹੀ ਨਹੀਂ ਸਕਦੇ। 32 ਬੋਰ ਦਾ ਲਾਇਸੈਂਸ ਬਣਦਾ ਜਾਂ 22 ਦਾ ਬਣਦਾ। ਇਹ ਆਇਆ ਕਿੱਥੋਂ? ਜਦ ਤੁਹਾਨੂੰ ਪਤਾ ਹੈ ਕਿ ਇਹਦੇ ਕੋਲ ਹੈਂਡ ਗ੍ਰਨੇਡ ਦੀ ਰਿਕਵਰੀ ਹੈ, ਤੁਹਾਨੂੰ ਪਤਾ ਹੈ ਇਹਦੇ ਕੋਲ ਆਰਡੀਐਕਸ ਰਿਕਵਰਡ ਹੋਇਆ, ਤੁਹਾਨੂੰ ਪਤਾ ਹੈ ਅਜਨਾਲੇ ਪੁਲਿਸ ਸਟੇਸ਼ਨ ਕੁਝ ਦਿਨ ਪਹਿਲਾਂ ਆਰਡੀਐਕਸ ਰੱਖਿਆ ਜਾ ਰਿਹਾ ਹੈ, ਕੱਲ ਮਜੀਠੇ 'ਚ ਬੰਬ ਬਲਾਸਟ ਹੋ ਗਿਆ ਜਿਹਨੂੰ ਤੁਸੀਂ ਟਾਇਰ ਬਲਾਸਟ ਕਹਿ ਰਹੇ ਹੋ। ਸਾਧ ਸੰਗਤ ਜੀ, ਇਹਨਾਂ ਦੀ ਮੁਸਤੈਦੀ ਹੁੰਦੀ ਤਾਂ ਇਹ ਕੁਝ ਹੁੰਦਾ ਨਾ। ਇਹ ਤਾਂ ਰੱਬ ਦੀ ਮਿਹਰ ਹੋਈ ਹੈ, ਗੁਰੂ ਸਾਹਿਬ ਆਪ ਵਰਤੇ ਆ ਔਰ ਉਹ ਜਸਬੀਰ ਸਿੰਘ ਨੇ ਆਪਦੀ ਜਾਨ 'ਚ ਖੇਡਦਿਆਂ ਸੁਖਬੀਰ ਜੀ ਨੂੰ ਬਚਾਇਆ, who was not on duty. He just happened to be there. ਮੈਂ ਬਾਰ-ਬਾਰ ਕਹਿ ਰਿਹਾ, so to claim that is totally wrong. ਔਰ ਅੱਜ ਮਤਲਬ ਹੁਣ ਦੀ ਗੱਲ ਹੈ, ਪੁਲਿਸ ਦੀ ਇੰਨੀ ਇੰਟੈਲੀਜੈਂਸ, ਮੇਰੇ ਮਸਲੇ 'ਚ ਥੋੜਾ ਇਹ ਠੀਕ ਰਹਿੰਦੇ ਆ, ਬਾਕੀ ਤਾਂ ਫੇਲੀਅਰ 'ਚ ਹੀ ਰਹਿੰਦੇ, ਇੰਟੈਲੀਜੈਂਸ ਫੇਲੀਅਰ ਤੇ। ਉਹਨਾਂ ਨੂੰ ਪਤਾ ਲੱਗ ਗਿਆ ਕਿਉਂਕਿ ਮੈਂ ਟਵੀਟ ਕਰਤਾ ਕਿ 4:30 ਵਜੇ ਮੈਂ ਪ੍ਰੈਸ ਨੂੰ ਸੰਬੋਧਨ ਹੋਊਗਾ। ਉੱਥੇ ਉਹ ਜਿਹੜੇ ਇੱਕ ਏਆਈਜੀ ਸਾਹਿਬ ਲਾਏ ਆ ਨਾ, ਜਗਜੀਤ ਵਾਲੀਆ ਜੀ, ਵੈਸੇ ਉਹਨਾਂ ਦੀ ਫੋਟੋ ਵੀ ਕੱਢੀ। ਉਹ ਮੈਨੂੰ ਲੱਗਦਾ 2 ਦਿਨ ਆਪਦੀਆਂ ਮੁੱਛਾਂ ਹੀ ਸੈੱਟ ਕਰੀ ਗਏ ਉੱਥੇ ਕਿ ਆਹ ਨਾ ਕਿਤੇ ਟੜਿੰਗ ਹੋ ਜੇ। ਹੁਣ ਵੀ ਜਾ ਕੇ ਉੱਥੇ ਦਬਕੇ ਮਾਰ ਰਿਹਾ ਉਹਨਾਂ ਨੂੰ ਕਿ ਤੁਸੀਂ ਇਹ ਕਿਉਂ ਸੀਸੀਟੀਵੀ ਫੁਟੇਜ ਦਿੱਤੀ? ਮੈਂ ਉਹਦੀ ਵੀ ਫੋਟੋ ਖਿੱਚ ਲਈ ਹੈ ਕਿ ਦਫ਼ਤਰ 'ਚ ਡੀਆਈਜੀ ਦੀ ਅੱਜ ਸਾਡੀ ਹਾਜ਼ਰੀ ਵਿੱਚ ਆਈਜੀ ਜਗਜੀਤ ਸਿੰਘ ਵਾਲੀਆ ਆਇਆ ਤੇ ਆ ਕੇ ਆਂਦਾ, "ਹੁਣ ਕੀ ਸੱਪ ਕੱਢਣ ਲੱਗੇ ਹੋ?" ਮਤਲਬ ਇਹਨੂੰ, ਮਤਲਬ ਐਡਾ ਤੁਹਾਡਾ ਸਿਕਿਉਰਿਟੀ ਫੇਲਿਅਰ ਹੋਇਆ, ਹਲੇ ਇਹਨੂੰ ਸੱਪ ਹੀ ਦੱਸ ਰਿਹਾ। ਅਗਲਾ ਫੇਰ ਮੈਨੇਜਰ ਤੇ ਸਕੱਤਰ ਨੂੰ ਫੋਨ ਕਰਕੇ ਕਹਿੰਦਾ, "ਤੁਸੀਂ ਤਿਆਰੀ ਕਰ ਲਿਓ, ਇਹ ਤਾਂ ਮੁੱਕ ਜੂ ਤੇ ਤੁਹਾਡੇ ਤੇ ਹੁਣ ਕੇਸ ਪੈਣਗੇ, ਤੁਹਾਨੂੰ ਤਾਂ," ਕਹਿੰਦਾ, "ਇੱਥੇ ਹੀ ਰਹਿਣਾ।" ਮਤਲਬ this is the kind of job that the police is doing at a firing incident in Sri Amritsar Sahib. ਇਸ ਲਈ ਸਾਰਿਆਂ ਨੂੰ ਦਬਕੇ ਮਾਰੇ ਗਏ ਆ ਔਰ ਕਹਿ ਕੇ ਮਤਲਬ ਇਹ ਪ੍ਰੂਫ ਨੂੰ ਲੁਕੋਇਆ ਜਾ ਰਿਹਾ। ਔਰ ਮੈਂ ਅੱਜ ਨਾ ਤੁਹਾਨੂੰ ਇੱਕ ਗੱਲ ਦੱਸ ਦਿਆਂ, the situation is so grave. ਅੱਜ ਮੈਂ ਵੀ ਇੰਨਾ ਕੁਝ ਬੋਲ ਗਿਆ, ਇਹ ਤਾਂ ਕੱਲ ਮੇਰੇ ਤੇ ਝੂਠਾ ਪਰਚਾ ਪਵਾ ਦੇਣ ਜਾਂ ਮੇਰੇ ਤੋਂ ਕਿਸੇ ਤੋਂ ਗੋਲੀ ਮਰਵਾ ਦੇਣ। ਜਦ ਮਜੀਠੇ ਥਾਣੇ ਆ ਕੇ ਬਲਾਸਟ ਕਰਨ ਲੱਗ ਗਏ ਆ, ਮੈਨੂੰ ਕੋਈ ਸਿਗਨਲ ਭੇਜਣ ਦੀ ਕੋਸ਼ਿਸ਼ ਕਰ ਰਹੇ। ਮਗਰ ਮੈਂ ਇਹਨਾਂ ਨੂੰ ਦੱਸ ਦਿਆਂ, ਇਹਨਾਂ ਜੋਕਰਾਂ ਨੂੰ ਔਰ ਜਿਹੜੇ ਬਲਾਸਟ ਕਰ ਰਹੇ ਆ, ਕਿ ਆ ਬੈਠਿਆ ਤੁਹਾਡਾ ਪਿਓ, ਜੋ ਕਰਨਾ ਕਰ ਲਿਓ। I am not bothered. I will fight till my last breath. ਔਰ ਜੇ ਕੋਈ ਸ੍ਰੀ ਦਰਬਾਰ ਸਾਹਿਬ ਜਾ ਕੇ ਗੋਲੀ ਚਲਾਵੇ, ਉਸ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਉਹਨੂੰ ਟੱਕਰੂੰਗਾ, ਫੋਰਗੇਟ ਕਿਸੇ ਹੋਰ ਨੂੰ। ਜਿਹੜਾ ਗੁਰੂ ਘਰ ਜਾਂਦੇ ਲੋਕ ਬਖਸ਼ਿਸ਼ਾਂ ਲੈਣ ਆ, ਝੋਲੀਆਂ ਭਰਨ, ਖੈਰ ਪਵਾਉਣ ਆਪਦੀ ਝੋਲੀ 'ਚ, ਇਹ ਜਾ ਕੇ ਗੋਲੀਆਂ ਚਲਾ ਰਹੇ ਤੇ ਇਹ ਗੁਰੂ ਦਾ ਸਿੱਖ ਹੈ? ਇਹ ਸ਼ੈਤਾਨ ਲੋਕ ਨੇ, ਇਹ ਮਾਹੌਲ ਖਰਾਬ ਕਰਨ ਵਾਲੇ ਲੋਕ ਨੇ। ਤੇ ਪੁਲਿਸ ਉਹਨਾਂ ਨਾਲ ਹੱਥ ਮਿਲਾਵੇ ਤੇ ਕਵੇ ਕਨਸਪੀਰੇਸੀ ਹੈ। ਇਹ ਆ ਦੱਸੋ, ਆ ਹੈ ਜੀ, ਆ ਵਾਲੀਆ ਸਾਹਿਬ, ਵਾਲੀਆ ਸਾਹਿਬ, ਨਾ ਛੇੜਿਓ ਮੇਰੇ ਦਰਦਾਂ ਨੂੰ। ਜੇ ਮੈਂ ਚਿੱਠੇ ਫਰੋਲਣ ਲੱਗ ਗਿਆ, ਮੁੱਛਾਂ ਹੀ ਸੈੱਟ ਕਰ ਰਿਹਾ, ਹੋਰ ਕੀ ਆ, ਮੁੱਛਾਂ ਸੈੱਟ ਨੇ। ਜੇ ਮੈਨੂੰ ਛੇੜ ਲਿਆ ਨਾ, ਤਾਂ ਮੈਂ ਉਹ ਕੁਝ ਕੱਢ ਕੇ ਲਿਆਊਂ ਤੇ ਵਾਲੀਆ ਸਾਹਿਬ, ਫਿਰ ਜਾਨ ਬਚਾਉਣੀ ਔਖੀ ਹੋਊ ਮੈਨੂੰ। ਮੈਂ ਬੜੀ ਇੱਜ਼ਤ ਕਰਦਾ ਵਰਦੀ ਦੀ, ਮਗਰ ਜਦੋਂ ਵਰਦੀ ਸਹੀ ਕੰਮ ਕਰੇ। ਮਤਲਬ ਐਡਾ ਵੱਡਾ ਹਾਦਸਾ ਹੋ ਗਿਆ ਔਰ ਤੁਸੀਂ ਕਹਿ ਰਹੇ ਹੋ ਕਿ this is sympathy. ਮਤਲਬ Narain Chaura is a history sheeter ਔਰ ਤੁਸੀਂ ਕਹਿ ਰਹੇ ਹੋ ਅਸੀਂ ਸਿੰਪਥੀ ਲੈ ਰਹੇ। So my idea today was to ਕਿ ਇਹ ਐਡਾ collapse of law and order ਹੈ, ਇਹ ਮੁਸਤੈਦੀਆਂ ਦੀ ਸੈਂਸ ਆਫ ਅਲਰਟਨੈਸ ਮੈਂ ਤੁਹਾਨੂੰ ਦਿਖਾਈ ਦਿੱਤੀ ਹੈ। ਇਹ ਨਹੀਂ ਮੁਸਤੈਦ ਸਨ, ਇਹ ਗੁਰੂ ਦੀ ਬਖਸ਼ਿਸ਼ ਹੋਈ ਹੈ ਕੱਲ ਸਿਰ ਤੇ ਸਿਰ। ਔਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਕਿ ਆਪ ਦੀ ਜਾਨ ਬਚਾ ਲਓ। ਆਹ ਖਬਰ ਲੱਗੀ ਹੈ ਜੀ। I was in the hotel yesterday when I did the press conference. There were 60 odd children with 40 rooms. ਉਹਨਾਂ ਦੇ ਮਾਪੇ ਫੋਨ ਕਰੀ ਜਾਂਦੇ ਸੀ ਕਿ ਦਰਬਾਰ ਸਾਹਿਬ ਗੋਲੀ ਚੱਲ ਗਈ ਹੈ, ਵਾਪਸ ਬੰਬੇ ਆ ਜਾਓ। Hotel occupancy likely to be hit after the aftermath of murder bid. ਯਾਰ, ਇੱਕ Z+ ਪ੍ਰੋਟੈਕਟੀਜ਼, ਮਤਲਬ ਸਾਰੇ ਦੇਸ਼ 'ਚ ਹੀ ਮੈਨੂੰ ਲੱਗਦਾ 25 Z+ protectee ਹੈ, ਉਹਦੇ ਕੋਲ ਨਰੈਣ ਚੌੜਾ ਆ ਜਾਏ ਐਂਡ you are saying ਤੁਸੀਂ ਮੁਸਤੈਦੀ 'ਚ ਹੋ, you are in state of alertness, you are sleeping and you are hand in gloves with people who are trying to disturb peace. ਔਰ ਜਿਹੜਾ ਹਰਮੰਦਰ ਸਾਹਿਬ ਗੋਲਡਨ ਟੈਂਪਲ ਕੰਪਲੈਕਸ 'ਚ ਗੋਲੀ ਚਲਾ ਰਿਹਾ, ਇਹ ਜਿਹਿਆਂ ਦੀ ਤੁਸੀਂ ਹਮਾਇਤ ਤੇ ਖੜੇ ਹੋ, ਹੱਥ ਮਿਲਾ ਰਹੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। I ask for registration of a case against SP Harpal and against police officers who are trying to paint this as anything else but a serious assassination bid on Sardar Sukhbir Singh Badal. ਔਰ ਕੱਲ ਮਜੀਠੇ ਜਿਹੜਾ ਬੰਬ ਚੱਲਿਆ ਹੈ, ਔਰ ਉਹਨਾਂ ਦੀ ਚੇਤਾਵਨੀ ਅੱਗੇ ਆਉਣ ਵਾਲੇ ਸਮੇਂ 'ਚ ਹੋਰ ਕੁਝ ਹੋਊਗਾ। ਇਸ ਲਈ ਪੰਜਾਬ ਦੇ ਹਾਲਾਤ ਲਾਅ ਐਂਡ ਆਰਡਰ ਦੇ ਕੀ ਹੈ, ਇਹ ਤੋਂ ਹੀ ਅੰਦਾਜ਼ਾ ਤੁਸੀਂ ਲਾ ਲਓ। ਤੁਹਾਡੇ ਕੋਈ ਐਨੀ ਕੁਐਸਚਨ ਜੀ?
ਸਰ, ਇੱਕ ਸਵਾਲ ਹੈ।
ਹਾਂਜੀ।
ਰਵਨੀਤ ਬਿੱਟੂ ਨੇ ਕਿਹਾ ਕਿ ਅਜਿਹੇ ਲੋਕ ਨੇ, ਨਾਰਾਇਣ ਸਿੰਘ ਪਹਿਲੇ 2009 ਦੇ ਵਿਚਕਾਰ ਆਰਡੀਐਕਸ ਲੈ ਕੇ ਘੁੰਮ ਰਿਹਾ ਸੀ ਗੱਡੀ ਦੇ ਵਿਚਕਾਰ। ਉਸ ਵੇਲੇ ਦੇ ਐਸਐਸਪੀ ਨੇ ਉਹਨਾਂ ਨੂੰ ਕਿਹਾ ਤਾਂ ਉਹ 3 ਦਿਨ ਘਰੇ ਬੈਠੇ ਤਾਂ ਜਾਨ ਬਚ ਗਈ। ਉਹ ਕਹਿੰਦੇ ਅਜਿਹੇ ਨਾਰਾਇਣ ਸਿੰਘ ਚੌੜਾ ਹੀ ਨੇ ਜਿਨ੍ਹਾਂ ਨੂੰ ਪ੍ਰੋਟੈਕਸ਼ਨ ਜੋ ਹੈ ਬਾਹਰ ਤੋਂ ਮਿਲਦੀ ਹੈ, ਕੈਨੇਡਾ ਤੇ ਅਮਰੀਕਾ ਤੋਂ ਮਿਲਦੀ ਹੈ, ਵਕੀਲ ਆ ਕੇ ਖੜੇ ਹੋ ਜਾਂਦੇ, ਸਜ਼ਾ ਨਹੀਂ ਮਿਲਦੀ ਹੈ। ਤੇ ਇਸ ਨੂੰ ਲੈ ਕੇ ਉਹਨਾਂ ਨੇ ਅਕਾਲੀ ਦਲ ਨੂੰ ਵੀ ਕਿਹਾ ਕਿ ਅਕਾਲੀ ਦਲ ਵੀ ਇੱਕ ਵਾਰ ਸੋਚੇ ਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦਾ ਹੈ।
ਦੇਖੋ, ਤੁਸੀਂ ਨਾ, ਤੁਸੀਂ ਬਹੁਤ ਚੰਗੇ ਜਰਨਲਿਸਟ ਹੋ ਤੇ ਮੈਂ ਤੁਹਾਡੀ ਬੜੀ ਇੱਜ਼ਤ ਕਰਦਾ, ਮਗਰ ਤੁਸੀਂ ਆਪ ਦਾ ਮੈਂਟਲ ਜਿਹੜਾ ਇੰਟੈਲੈਕਟ ਹੈ ਨਾ, ਮੈਂ ਤੁਹਾਨੂੰ ਚੰਗੇ ਇੰਟੈਲੈਕਚੁਅਲ ਚੋਂ ਮੰਗਦਾ, ਇਹਨੂੰ ਬਿੱਟੂ ਦੀ ਸਟੇਟਮੈਂਟ ਨਾਲ ਜੋੜ ਕੇ ਮੈਨੂੰ ਬੇਫਜ਼ੂਲ ਬੰਦਿਆਂ ਦਾ ਸਵਾਲ ਨਾ ਪੁੱਛਿਆ ਕਰੋ। ਕੋਈ ਚੰਗੇ ਬੰਦੇ ਦਾ ਸਵਾਲ ਪੁੱਛੋ, ਕੋਈ ਮਤਲਬ ਸੀਰੀਅਸ ਗੱਲ ਪੁੱਛੋ ਤੇ ਮੈਂ ਉਹਦਾ ਜਵਾਬ ਜ਼ਰੂਰ ਦਊਂਗਾ। I don't like replying to jokers like him. ਜਿਹੜਾ ਕੱਲ ਇੰਦਰਾ ਗਾਂਧੀ ਨੂੰ ਮਾਂ ਕਹਿੰਦਾ ਸੀ, ਅੱਜ ਰਾਹੁਲ ਗਾਂਧੀ ਨੂੰ ਬੇਈਮਾਨ ਕਹਿੰਦਾ, ਉਹੋ ਜਿਹੇ ਬੰਦਿਆਂ ਦਾ ਕਾਹਦਾ ਜਵਾਬ ਹੈ ਜੀ?
ਮਜੀਠੀਆ ਸਾਹਿਬ, ਕਿੰਨੇ ਜਿਹੜੇ ਹਮਲੇ ਨੇ ਅੰਮ੍ਰਿਤਸਰ ਸਿਟੀ ਦੇ ਵਿੱਚ ਹੋਏ ਆ, ਕਿ ਦਿਹਾਤੀ 'ਚ ਹੋਏ ਆ, ਅਸਲ ਦੇ ਵਿੱਚ ਕੀ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅੰਮ੍ਰਿਤਸਰ ਸ਼ਹਿਰ ਨੂੰ? ਹਰਿਮੰਦਰ ਸਾਹਿਬ ਜੋ ਹਮਲਾ ਹੋਇਆ, ਅਸਲੀਅਤ ਤੱਤ ਕੀ ਨਿਕਲਿਆ?
ਐਂਡ ਕਿਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਸੋ ਨਾ ਮੈਂ ਬਚਾਉਣ ਦੀ ਤਾਂ ਪੁਲਿਸ ਆਪਦੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਜਾਂ ਭਗਵੰਤ ਮਾਨ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਜਾਂ ਕੇਜਰੀਵਾਲ ਨੂੰ। ਦੇਖੋ, ਕੇਜਰੀਵਾਲ ਦਿੱਲੀ ਦੀ ਵਿਧਾਨ ਸਭਾ 'ਚ ਕਹਿ ਰਿਹਾ ਕਿ "Look at our police, brave police officer, ਮੁਸਤੈਦੀ ਵੇਖੋ।" The joker doesn't even know ਕਿ ਤੁਹਾਡਾ ਐਸਪੀ ਤਾਂ ਵਾਸ ਸਿਪਿੰਗ ਟੀ। ਇਹ ਤੁਹਾਡੀ ਪੁਲਿਸ ਨੇ ਤਾਂ ਉਹਨੂੰ ਫੜਿਆ ਹੀ ਨਹੀਂ। ਆ ਜਿਹੜੇ ਜਸਬੀਰ ਨੇ ਸਾਡੇ ਜਿਹੜਾ 22 ਸਾਲ ਦਾ ਸਾਡਾ ਫੈਮਿਲੀ ਮੈਂਬਰ ਹੈ ਜਿਹਨੇ ਫੜਿਆ, ਉਹਦੀ ਵਿਚਾਰੇ ਦੀ ਤਾਂ ਡਿਊਟੀ ਨਹੀਂ ਸੀ ਉੱਥੇ। ਉਹ ਤਾਂ ਹੀ just happen to be there and ਤੁਸੀਂ ਕਹਿ ਰਹੇ ਹੋ ਮੁਸਤੈਦੀ। So don't try and mislead the people of Amritsar. Amritsar has become a gangland. ਰੋਜ਼ ਇੱਥੇ ਆਰਡੀਐਕਸ ਦੀ ਹਰ ਦੂਜੇ ਤੀਜੇ ਦਿਨ ਰਿਕਵਰੀ। ਪੁਲਿਸ ਪ੍ਰੈਸ ਨੂੰ ਵੀ ਝੂਠ ਬੋਲ ਰਹੀ ਹੈ, ਪੁਲਿਸ ਲੋਕਾਂ ਨੂੰ ਵੀ ਝੂਠ ਬੋਲ ਰਹੀ ਹੈ, ਔਰ ਬਲਕਿ ਪੁਲਿਸ ਇਸ ਹਾਲ ਤੇ ਹੋ ਗਈ ਹੈ, ਜੇ ਕੋਈ ਫਿਰੌਤੀ ਦਾ ਫੋਨ ਆਉਂਦਾ, ਭਾਈ ਦੱਸਿਓ ਨਾ ਕਿਸੇ ਨੂੰ, ਗਨਮੈਨ ਰੱਖ ਲਓ, ਤੁਸੀਂ ਆਪ ਹਾਇਰ ਕਰ ਲਓ, ਤੁਹਾਡੇ ਕੋਲ ਤਾਂ ਇੰਨਾ ਕੁਛ ਹੈ। ਮਤਲਬ ਲੋਕ ਤਾਂ ਛੋਟੇ ਛੋਟੇ ਸ਼ਹਿਰਾਂ ਤੱਕ ਫਿਰੌਤੀ ਦੇ ਰਹੇ। ਕਿ ਹਿੰਮਤ ਤਾਂ ਵੇਖੋ ਨਾ ਜੀ, ਇਹ ਰਾਤ ਕਹਿ ਰਿਹਾ ਕਿ ਟਾਇਰ ਪਾਟ ਗਿਆ ਆ, ਸਵੇਰੇ ਆ ਗਈ ਕਲੇਮ ਹੀ ਆ ਗਿਆ ਕਿ ਅਸੀਂ ਕੀਤਾ। ਦੱਸੋ ਇਹ ਕੀ ਜਵਾਬ ਦੇਣਗੇ? ਹਾਂਜੀ, ਔਰ ਕਹਿੰਦੇ ਅੱਗੇ ਵੀ ਤਿਆਰ ਹੋ ਜਾਓ, wait for our next action.
ADCP Harpal Singh ਦਾ ਜ਼ਿਕਰ ਤੁਸੀਂ ਕਰ ਰਹੇ ਹੋ ਵੀ ਇਹ ਵੀ ਚਰਚਾ ਹੈ ਵੀ ਸੁੱਖੀ ਰੰਧਾਵਾ ਜਿਹੜੇ ਡਿਪਟੀ ਸੀਐਮ ਰਹੇ ਕਾਂਗਰਸ ਦੇ, ਉਹਨਾਂ ਨੇ ਬਦਲਵਾ ਕੇ ਗੁਰਦਾਸਪੁਰ ਤੋਂ ਅੰਮ੍ਰਿਤਸਰ ਲਿਆਂਦਾ ਸੀ ਬਾਰ-ਬਾਰ।
ਨਹੀਂ, ਇਹ ਬੜਾ ਲੰਮਾ ਸਿਰ ਜੀ, ਇਹ ਡੇਰਾ ਬਾਬਾ ਨਾਨਕ ਹਲਕਾ, ਸੁੱਖੀ ਰੰਧਾਵਾ, ਚੌੜਾ ਪਰਿਵਾਰ। ਸੁੱਖੀ ਰੰਧਾਵੇ ਨੂੰ ਤਾਂ ਇਹ ਪੁੱਛ ਲਿਓ, ਚੰਨਣ ਸਿੰਘ ਦਾ ਮੁੰਡਾ ਹੈ ਨਰਿੰਦਰ ਸਿੰਘ ਚੌੜਾ ਕਿ ਨਹੀਂ, ਜਿਹਨੂੰ ਤੂੰ ਚੇਅਰਮੈਨ ਬਣਾਇਆ ਸੀ? ਤੇ ਉਹਦਾ ਭਰਾ ਨਰੈਣ ਸਿੰਘ ਚੌੜਾ ਹੈ ਕਿ ਨਹੀਂ? ਬਾਕੀ ਗੱਲਾਂ ਤਾਂ ਉਹਨੇ ਡਿਨਾਈ ਕਰਨੀਆਂ, ਕਰੀ ਜਾਣ ਦਿਓ।
ਇੱਕ ਇਹ ਪਤਾ ਲੱਗਿਆ ਜੀ, ਜਸਵੀਰ ਸਿੰਘ ਏਐਸਆਈ ਨੂੰ ਕਿਸ ਨੇ ਕਿਹਾ ਸੀ ਇਹ ਬੋਲਣ ਲਈ ਕਿ ਅਫਸਰਾਂ ਨੇ ਪਹਿਲਾਂ ਹੀ ਕਿਹਾ ਹੋਇਆ ਸੀ ਕਿ ਮੁਸਤੈਦੀ ਨਾਲ ਰਹਿਣਾ? ਇਹ ਕਿਸ ਨੇ ਕਹਾਇਆ ਜਸਵੀਰ ਸਿੰਘ?
ਉਹ ਇਹ ਆਹੀ ਸਾਰੀ ਜੁੰਡਲੀ ਹੈ। ਤੁਸੀਂ ਵੇਖੋ ਨਾ, ਉਹ ਇੱਕ ਮੁਸਤੈਦੀ ਲਫ਼ਜ਼ ਦੀ ਤਾਂ ਐਸੀ ਤੈਸੀ ਫੇਰ ਛੱਡੀ ਆ। ਇੰਨੀ ਮੁਸਤੈਦੀ ਤਾਂ ਤੁਸੀਂ ਕਦੇ ਮਹੀਨੇ 'ਚ ਨਹੀਂ ਸੁਣੀ ਹੋਣੀ ਜਿੰਨੀ ਇਹਨਾਂ ਨੇ ਕੱਲ੍ਹ ਸੁਣਾਤੀ ਹੈ ਸਾਨੂੰ।
ਮਤਲਬ ਜਸਵੀਰ
ਕਮਿਸ਼ਨਰ ਸਾਹਿਬ ਵੀ ਮੁਸਤੈਦੀ 'ਚ, ਹਾਲੇ ਤਾਂ ਮੈਨੂੰ ਲੱਗਦਾ ਕੇਜਰੀਵਾਲ ਨੂੰ ਵਿਚਾਰੇ ਨੂੰ ਬੋਲਣੀ ਨਹੀਂ ਆਈ, ਇੱਕ ਵਾਰੀ ਉਹਨੂੰ ਵੀ ਸਿਖਾਉਣ ਦੀ ਕੋਸ਼ਿਸ਼ ਕੀਤੀ ਹੋਣੀ, ਉਹ ਤੋਂ ਨਹੀਂ ਬੋਲਿਆ ਗਿਆ, ਉਹ ਨਹੀਂ ਪੰਜਾਬੀ ਨਹੀਂ ਆ। ਬਾਕੀਆਂ ਨੇ ਤਾਂ ਮੁਸਤੈਦੀ ਦੀ ਤਾਂ ਮੈਂ ਦੇ ਤੇਰੇ ਦੀ ਲੈ ਤੇਰੇ ਦੀ ਕਰਤੀ ਸ਼ਾਮ ਤੱਕ।
ਪ੍ਰੈਸ਼ਰਾਈਜ਼ ਕੀਤਾ ਨਾ, ਤੂੰ ਫੋਰਸ ਦਾ ਬੰਦਾ, ਤੂੰ ਫੋਰਸ ਦੇ ਹੱਕ 'ਚ ਖੜ ਜਾ। ਉਹਨੂੰ ਕਿਹਾ ਨਾ, ਤੂੰ ਫੋਰਸ ਦਾ ਬੰਦਾ, ਫੋਰਸ ਦੇ ਹੱਕ।
ਚਲੋ ਉਹ ਵਿਚਾਰਾ is a small EMPLOYEE, ਮਗਰ how he was, ਮਤਲਬ instead of patting him on the back, ਮੈਂ ਕਹੂੰਗਾ ਉਹਨੂੰ ਪ੍ਰਮੋਸ਼ਨ ਦੇਣੀ ਚਾਹੀਦੀ ਹੈ ਜੇ ਜਾਨਬਾਜ਼ ਅਫਸਰ ਦੀ, ਜਿਹਨੇ ਆਪਦੇ ਪ੍ਰੋਟੈਕਟੀ ਨੂੰ ਬਚਾਇਆ। ਉਹਦੀ ਜਗ੍ਹਾ ਉਹਨੂੰ ਟਿਊਟਰ ਕਰ ਰਹੇ ਆ, ਉਹਨੂੰ ਕਹਿ ਰਿਹਾ ਕਿ ਤੂੰ ਫੋਰਸ ਦੇ ਹੱਕ 'ਚ ਖੜ। ਉਹ ਕਿਹੜਾ ਫੋਰਸ ਤੋਂ ਉਲਟ ਹੈ? ਬਟ ਉਹਨੂੰ ਝੂਠ ਬੋਲਣ ਨੂੰ ਤਾਂ ਨਾ ਮਜਬੂਰ ਕਰੋ। ਉਹ ਵੀ ਮੁਸਤੈਦੀ ਲਫ਼ਜ਼ ਵਰਤ ਰਿਹਾ, ਕਹਿੰਦਾ ਸਾਨੂੰ ਬਰੀਫ ਕੀਤਾ ਸੀ। ਹੁਣ ਉਹਨੂੰ ਬਰੀਫ ਕਿਹਨੇ ਕੀਤਾ ਸੀ? ਵੱਡੀ ਪੁਲਿਸ ਅਫਸਰ ਨੇ। ਜੇ ਵੱਡਿਆਂ ਨੇ ਇਹਨੂੰ ਬਰੀਫ ਕਰਤਾ ਤੇ ਆਪ ਬਰੀਫਿੰਗ ਵੇਲੇ ਸੌਂ ਗਏ ਸੀ? ਕਿਹੜਾ ਸੱਪ ਸੌਂ ਗਿਆ ਸੀ ਭਾਈ ਤੁਹਾਨੂੰ? ਬਰੀਫ ਕੀਤਾ ਹੀ ਕੋਈ ਨਹੀਂ।
ਮਜੀਠੀਆ ਸਾਹਿਬ, ਇਸ ਸਰਕਾਰ ਜਾਂ ਪੁਲਿਸ ਤੰਤਰ ਤੋਂ ਤਾਂ
ਹਾਂਜੀ। ਬਰੀਫਿੰਗ ਤਾਂ ਮੈਂ ਸਮਝਦਾ ਹੋਈ, ਜੇ ਜੌੜੇ ਦੀ ਹੋਈ ਜਾਂ ਹੱਥ ਉਹਦੇ ਨਾਲ ਮਿਲਾ, ਸੌਰੀ।
मैं सर, बहुत सिंपल मेरा वो है, आपने बताया है कि वो चौड़ा जब जा रहा है तो वहां पे जो उसको इशारा कर रहा है, वो भी पुलिस मुलाजिम है।
हाँ, हाँ, हाँ।
उसके बाद जो
वो पुलिस मुलाजिम, मैं आपको बताता हूँ जी।
सर, मेरा क्वेश्चन पूरा।
चलो, सॉरी, सॉरी, सॉरी।
एसपी, जिस समय में हमला होता है उससे 2 मिनट पहले एसपी इंफॉर्मेशन सेंटर में आके बैठ जाते हैं, चाय पीते हैं, उसके बाद वो जाते हैं। उससे एक दिन पहले वही एसपी चौड़ा से हाथ मिलाते हैं। मतलब मेरा सिंपल सवाल ये है कि आपका इशारा क्या ये है कि ये पुलिस मुलाजिम जो वहां पे हैं, वो कोई साजिश रच रहे थे सुखबीर बादल के खिलाफ?
नहीं, इसमें और मैं क्या कहूं? मैं तो तभी बोल रहा हूं कि जैसे लॉरेंस बिश्नोई के इंटरव्यू में एक ये हम सब ने उस वक्त कहा, आपने भी आके मेरी प्रेस ब्रीफिंग कवर करी थी, मैंने बोला था ये इंटरव्यू पंजाब में हुई है। अब मेरे को ऐसी तो कोई ताकत है नहीं कि मैं प्रूफ कहां से ले आता। तो किसी ने पीआईएल डाल दी हमारी प्रेस ब्रीफिंग देखने के बाद कि जी ये इंटरव्यू पंजाब में हुई है। हाई कोर्ट ने कहा सरकार को, अच्छा अब आप सिट बना दो और हमको बताओ। दो डीजीपी से झूठ बुलवा दिया जज साहब को कि तो हुई नहीं इधर। फिर किसी ने, जिन्हें उधर एमिकस क्यूरी था, उसने बोला जी ये सब बड़ा रौला, ये झूठ बोल रहे हैं। DGP Prabodh Kumar, most senior officer को हाई कोर्ट ने जिम्मेवारी दी और एक 10 दिन में आ गई कहानी बाहर कि लॉरेंस बिश्नोई की interview not only happened in Punjab, it happened under police custody. Police custody is when you are being questioned. जब 24 घंटे ਤੁਹਾਡੇ आसपास 100 पुलिस वाला था, उस वक्त आपने टीवी रूम तैयार करके उसकी इंटरव्यू करा दी और वो दे तेरे की ले तेरे की सलमान खान को थ्रेट, मैंने मूसे वाले को मारा है, बम्बैया को ये हो गया, वो हो गया। कमाल हो गई यार। और जब आप हाई कोर्ट को झूठ बोल सकते हो तो हम तो एक छोटी सी ऑपोजिशन।